ਕਿ ਸਰਪੰਚ ਪੈਸੇ ਖਾ ਗਿਆ, ਫਲਾਨਾ ਪੈਸੇ ਖਾ ਗਿਆ, ਇਸ ਤਰ੍ਹਾਂ ਦੀ ਸਰ ਕੋਈ ਚੀਜ਼ ਨਹੀਂ ਹੈ।
ਹੂੰ ਹੂੰ ਹੂੰ
ਇਸ ਤਰ੍ਹਾਂ ਇੱਕ ਹਊਆ ਬਣਾਇਆ ਗਿਆ।
ਹੂੰ
ਇਹਦੇ ਵਾਸਤੇ ਸਰ ਕੋਈ ਪਿੰਡ ਤੇ ਡਿਪੈਂਡ ਕਰਦਾ ਜੀ ਵੀ ਕਿਸ ਤਰ੍ਹਾਂ ਦਾ ਪਿੰਡ ਦੀ ਰਿਕੁਆਇਰਮੈਂਟ ਆ ਜਾਂ ਕਿਹਦੇ ਪਿੰਡ ਵਿੱਚ ਕੀ ਬਣਨਾ।
ਹੂੰ ਹੂੰ ਹੂੰ
ਕਈ ਪੰਚਾਇਤਾਂ ਦੇ ਕੋਲ ਆਪਣੇ ਪੰਚਾਇਤ ਫੰਡ ਹੁੰਦੇ ਨੇ, ਉਹ ਉਹਦੇ ਉਸ ਸੋਰਸ ਵਿੱਚੋਂ ਆਪਣੇ ਕੰਮ ਕਰਵਾਈ ਜਾਂਦੇ ਆ।
ਹੂੰ ਠੀਕ ਆ।
ਕਿਸੇ ਨੇ ਕੋਈ ਸਟੇਡੀਅਮ ਬਣਵਾ ਲਿਆ ਜਾਂ ਕਿਸੇ ਗ੍ਰਾਂਟ ਦੇ ਥਰੂ ਆਪਾਂ ਡਿਮਾਂਡ ਕਰਦੇ ਹਾਂ ਆਪਾਂ ਸਰਕਾਰ ਨੂੰ।
ਹੂੰ ਹੂੰ
ਇਹਨੂੰ ਮਿੰਨੀ ਹਾਈ ਕੋਰਟ ਵੀ ਕਹਿੰਦੇ ਆ ਜੀ ਆਪਾਂ।
ਮਿੰਨੀ ਹਾਈ ਕੋਰਟ, ਇਹ ਮਿੰਨੀ ਹਾਈ ਕੋਰਟ ਕਿਹਨੂੰ, ਗ੍ਰਾਮ ਪੰਚਾਇਤ ਨੂੰ ਕਹਿੰਦੇ ਪਏ ਹੋ?
ਸਿਆਸਤ ਹੀ ਇੱਥੋਂ ਚੱਲਦੀ ਹੈ ਜੀ। ਜੀ ਬਿਲਕੁਲ ਜੀ, ਗ੍ਰਾਮ ਪੰਚਾਇਤ ਜਿਹੜੀ ਪੰਚਾਇਤ ਉਹ ਮਿੰਨੀ ਹਾਈ ਕੋਰਟ ਹੈ ਜੀ ਉਹ।
ਮਿੰਨੀ ਹਾਈ ਕੋਰਟ ਆ।
ਬਿਲਕੁਲ ਸਰ। ਅਸੀਂ ਮੰਨ ਲਓ ਜੁਰਮਾਨਾ ਲਾਉਣਾ ਕਿਸੇ ਨੂੰ, ਜ਼ਿਆਦਾਤਰ ਲੋਕਾਂ ਨੇ ਇਹ ਕਹਿਣਾ ਵੀ ਨਹੀਂ ਲਾਉਣਾ, ਫਿਰ ਆਪਾਂ ਲੋਕਾਂ ਦੀ ਮੰਨਣੀ ਪੈਣੀ ਹੈ।
ਹੂੰ ਹੂੰ ਜੀ ਜੀ ਜੀ।
ਇਸ ਤੋਂ ਬਿਹਤਰ ਹੈ ਵੀ ਆਪਾਂ ਜੁਰਮਾਨੇ ਵਾਲੇ ਪਾਸੇ ਨੂੰ ਨਾ ਜਾਂਦੇ ਹੋਏ, ਨਹੀਂ ਤੁਸੀਂ ਤੁਹਾਡੀ ਆਪਣੀ ਸਿੱਧੇ ਕਿਸੇ ਪ੍ਰਾਈਵੇਟ ਕਿਸੇ ਦੀ ਪਹੁੰਚ ਆ ਉਹ ਆਪਣੀ ਵੀ ਲੈ ਸਕਦਾ।
ਹਾਂ।
ਪਰ ਵੈਸੇ ਉਹਨਾਂ ਨੇ ਐਮਪੀ ਸਾਹਿਬਾਨ ਨੇ ਵੀ ਅੱਜ ਕੱਲ੍ਹ ਕ੍ਰਾਈਟੀਰੀਆ ਬਣਾ ਲਿਆ ਵੀ ਜਿੰਨੇ ਫੰਡ ਆਇਆ ਉਹ ਪਿੰਡਾਂ ਦੇ ਹਿਸਾਬ ਨਾਲ ਡਿਵਾਈਡ ਕਰ ਲੈਂਦੇ ਆ।
ਹੂੰ
ਜੇ ਕਿਸੇ ਮੰਨ ਲਓ ਸਪੋਜ਼ ਕਰੋ ਕਿਸੇ ਚੀਜ਼ ਦਾ ਫੈਸਲਾ ਆਇਆ, ਜੇ ਮੰਨ ਲਓ ਪੰਚਾਇਤ ਨੇ ਲਿਖ ਕੇ ਦੇ ਦਿੱਤਾ ਵੀ ਇਸ ਬੰਦੇ ਨੂੰ ਇੰਨੀ ਰੁਪਈਏ ਇਸ ਸਜ਼ਾ ਦਿੱਤੀ ਹੈ।
ਹੂੰ ਹੂੰ ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਪਏ ਹੋ Sada Punjab Canada TV ਤੇ ਮੈਂ ਨਰਿੰਦਰ ਸਿੰਘ ਕਲੇਰ। ਅੱਜ ਦੀ ਇੰਟਰਵਿਊ ਤੁਹਾਨੂੰ ਜਿੱਥੇ ਬਹੁਤ ਕੁਝ ਸਿਖਾ ਕੇ ਜਾਵੇਗੀ, ਉੱਥੇ ਹੀ ਸਾਡੇ ਪਿੰਡਾਂ ਵਾਲਿਆਂ ਦੇ ਮਨ ਦੇ ਵਿੱਚ ਜਾਂ ਸ਼ਹਿਰਾਂ ਵਾਲਿਆਂ ਦੇ ਮਨ ਦੇ ਵਿੱਚ ਇੱਕ ਬੜਾ ਵੱਡਾ ਸਵਾਲ ਜਿਹਾ ਹੁੰਦਾ ਕਿ ਇਹ ਜਿਹੜਾ ਸਰਪੰਚ ਹੁੰਦਾ ਪਿੰਡ ਦਾ ਜਾਂ ਪਿੰਡ ਦੇ ਪੰਚ ਹੁੰਦੇ ਆ, ਕੀ ਵਾਕਈ ਇਹ ਪੈਸੇ ਖਾਂਦੇ ਆ ਜਾਂ ਇਹਨਾਂ ਕੋਲ ਕਿਹੜੀਆਂ ਪਾਵਰਾਂ ਹੁੰਦੀਆਂ? ਜਿਹੜੇ ਲੋਕ ਝਿਜਕਦੇ ਰਹਿੰਦੇ ਆ ਕਿ ਅਸੀਂ ਸਰਪੰਚ ਸਾਹਿਬ ਕੋਲੇ ਜਾਂ ਪੰਚ ਹੋਰਾਂ ਕੋਲ ਜਾ ਕੇ ਕੰਮ ਕਰਵਾਉਣੇ ਆ, ਜਾਂ ਜਿਹੜੇ ਪਿੰਡ ਦੇ ਸਰਪੰਚ ਆ ਉਹ ਕਿਸ ਹਿਸਾਬ ਦੇ ਨਾਲ ਸਰਕਾਰ ਤੋਂ ਪੈਸੇ ਲੈ ਕੇ ਆਉਂਦੇ ਆ ਤੇ ਕਿੱਥੇ ਕਿੱਥੇ ਖਰਚਦੇ ਆ। ਇਹਨਾਂ ਸਾਰੀਆਂ ਗੱਲਾਂ ਦੇ ਵਿੱਚ ਸਭ ਤੋਂ ਖਾਸ ਗੱਲ, ਜੇ ਤੁਸੀਂ ਹੁਣ ਇੱਥੇ ਤੱਕ ਪਹੁੰਚ ਗਏ ਹੋ, ਜੇਕਰ ਤੁਸੀਂ ਟੈਨਸ਼ਨ ਦੇ ਵਿੱਚ ਹੋ, ਤੁਹਾਡੀਆਂ ਟੈਨਸ਼ਨਾਂ ਦੂਰ ਕਰਨ ਜਾ ਰਹੇ ਹਾਂ ਜਨਾਬ, ਕਿਉਂਕਿ ਜਿਹੜਾ ਮੇਰੇ ਨਾਲ ਸ਼ਖਸ ਬੈਠਾ ਉਹ ਸ਼ਖਸ ਨੂੰ ਦੇਖ ਕੇ, ਉਹਨਾਂ ਦੀਆਂ ਗੱਲਾਂ ਸੁਣ ਕੇ ਤੁਹਾਨੂੰ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਹੜਾ ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਬਹੁਤੇ ਉਤਾਵਲੇ, ਘੱਟ ਪੈਸੇ ਵੱਧ ਕੰਮ ਨੂੰ ਲੈ ਕੇ ਟੈਨਸ਼ਨ ਲੈ ਲੈਂਦੇ ਹੋ ਜਾਂ ਕੋਈ ਹੋਰ ਗੱਲ ਨੂੰ ਲੈ ਕੇ, ਇਹਨਾਂ ਗੱਲਾਂ ਦੇ ਵਿੱਚ ਤੁਹਾਨੂੰ ਸਿੱਖਣ ਨੂੰ ਮਿਲ ਜਾਣਾ ਕਿ ਆਖਰ ਜ਼ਿੰਦਗੀ ਦੇ ਵਿੱਚ ਅੱਗੇ ਕਿਵੇਂ ਵਧਣਾ ਤੇ ਜ਼ਿੰਦਗੀ ਆਖਰ ਹੁੰਦੀ ਕੀ ਹੈ। ਪੰਜਾਬ ਦੇ ਵਿੱਚ ਲਗਾਤਾਰ ਜਿਸ ਤਰ੍ਹਾਂ ਲੋਕਾਂ ਦੀਆਂ ਮੁਸ਼ਕਲਾਂ ਇਸ ਕਰਕੇ ਵਧਦੀਆਂ ਪਈਆਂ ਨੇ ਕਿਉਂਕਿ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਦਾ ਆਲਮ ਜਾਂ ਨਸ਼ੇ ਦਾ ਆਲਮ ਵੱਧਦਾ ਪਿਆ ਹੈ। ਪਰ ਦੂਸਰੇ ਪਾਸੇ ਪੰਜਾਬ ਕੀ ਵਾਕਈ ਹੀ ਸੋਨੇ ਦੀ ਚਿੜੀ ਬਣ ਸਕਦਾ? ਕਿਉਂਕਿ ਇਹ ਸ਼ਖਸ ਜਿਹੜਾ ਆ ਇਹ ਜਨਮ ਤੋਂ ਅੱਖਾਂ ਤੋਂ ਘੱਟ ਰੋਸ਼ਨੀ ਆ ਤੇ ਦੂਸਰੇ ਪਾਸੇ ਇਸ ਨੇ ਬਾਹਰਲੇ ਮੁਲਕ ਦੇ ਵਿੱਚ ਜਾ ਕੇ ਗੋਲਡ ਮੈਡਲ ਜਿੱਤ ਕੇ ਪੰਜਾਬ ਦਾ, ਦੇਸ਼ ਦਾ ਮਾਣ ਵਧਾਇਆ। ਮੇਰੀ ਮੁਰਾਦ ਰਜਿੰਦਰ ਸਿੰਘ ਚੀਮਾ ਹੋਰਾਂ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਕਲੇਰ ਸਾਹਿਬ, ਸਾਰੇ ਦਰਸ਼ਕਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਚੀਮਾ ਸਾਹਿਬ, ਤੁਹਾਡਾ ਤੁਹਾਨੂੰ ਦੇਖ ਕੇ ਇਹ ਤਾਂ ਅਹਿਸਾਸ ਹੋ ਜਾਂਦਾ ਕਿ ਜਿਹੜੇ ਲੋਕ ਐਵੇਂ ਮਰੂ ਮਰੂ ਜਿਹਾ ਕਰਦੇ ਰਹਿੰਦੇ ਆ, ਉਹ ਵਾਧੂ ਹੀ ਟੈਨਸ਼ਨ ਲਈ ਬੈਠੇ ਆ ਜ਼ਿੰਦਗੀ 'ਚ। ਤੁਸੀਂ ਭਾਵੇਂ ਆਪਾਂ ਜਿਵੇਂ ਪਹਿਲਾਂ ਗੱਲਬਾਤ ਕੀਤੀ ਆ ਕਿ ਬਾਈ ਬਰਥ ਇੱਕ ਇੱਕ ਅੱਖ ਦੀ ਰੋਸ਼ਨੀ ਚਲੇ ਗਈ ਸੀ, ਇੱਕ ਅੱਖ ਦੀ ਹੈ ਨਹੀਂ ਸੀ, ਥੋੜੀ ਆ, ਪਰ ਤੁਸੀਂ ਅੱਜ ਮੈਂ ਜਿਵੇਂ ਗੱਲਾਂ ਕੀਤੀਆਂ ਤੇ ਮੈਂ ਤਾਰੁਫ਼ ਵੀ ਕਰਾਇਆ ਕਿ ਤੁਸੀਂ ਪੰਚਾਇਤ ਸੈਕਟਰੀ ਵੀ ਬਣ ਗਏ ਹੋ ਤੇ ਨਾਲ ਦੀ ਨਾਲ ਤੁਸੀਂ ਗੋਲਡ ਮੈਡਲਿਸਟ ਵੀ ਹੋ ਗੇਮਾਂ ਦੇ ਵਿੱਚ, ਤੇ ਇਸ ਸਭ ਦੇ ਵਿੱਚ ਤੁਸੀਂ ਹੁਣ ਪੰਜਾਬ ਦੇ ਜਿਹੜੇ ਬੱਚੇ ਬਲਾਈਂਡ ਵਾ ਬਾਈ ਡਿਫਾਲਟ ਜਾਂ ਐਕਸੀਡੈਂਟ ਹੋ ਕੇ, ਉਹਨਾਂ ਵਾਸਤੇ ਵੀ ਇੱਕ ਸੁਸਾਇਟੀ ਸੰਸਥਾ ਖੁੱਲੀ ਹੋਈ ਹੈ ਜਿੱਥੇ ਜਾ ਕੇ ਬੱਚੇ ਹੈਲਪ ਲੈ ਕੇ ਗੇਮਾਂ ਜੁਆਇਨ ਕਰ ਸਕਦੇ ਆ।
ਜੀ। ਜੀ। ਜੀ।
ਪਰ ਐਜ਼ ਏ ਪੰਚਾਇਤ ਸੈਕਟਰੀ ਆਪਾਂ ਗੱਲਾਂ ਕਰਾਂਗੇ, ਜਿੱਥੇ ਅਸੀਂ ਪਿਛਲੀ ਇੰਟਰਵਿਊ ਦੇ ਵਿੱਚ ਇਸ ਤੁਹਾਡੇ ਜ਼ਿੰਦਗੀ ਦੇ ਬਾਰੇ ਗੱਲਬਾਤ ਕੀਤੀ, ਉੱਥੇ ਹੀ ਅੱਜ ਇਸ ਜਿਹੜੇ ਸਰਪੰਚ ਹੋਰੀ ਹੁੰਦੇ ਆ, ਜਿਹੜੇ ਕਿ ਪਿੰਡਾਂ ਵਾਲਿਆਂ ਵਾਸਤੇ ਜਾਂ ਤਾਂ ਹਊਆ ਮੰਨ ਲਓ ਜਾਂ ਫਿਰ ਇਹ ਮੰਨ ਲਵੋ ਕਿ ਬੰਦਾ ਪੈਸੇ ਖਾ ਗਿਆ, ਅਸਲ 'ਚ ਸੱਚ ਕਿੰਨਾ ਹੁੰਦਾ, ਇਹਦੇ ਬਾਰੇ ਜਾਣ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ।
ਜੀ। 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 ਜੀ।
ਤੇ ਜਿਹੜੀ ਗ੍ਰਾਂਟਾਂ ਆਉਂਦੀਆਂ, ਇਹ ਗ੍ਰਾਂਟਾਂ ਸਰਪੰਚਾਂ ਨੂੰ ਆਉਂਦੀਆਂ, ਇਹ ਕਿੰਨੀਆਂ ਕੁ ਹੋ ਜਾਂਦੀਆਂ, ਕਿਵੇਂ ਆਉਂਦੀਆਂ ਤੇ ਕਿੱਥੇ ਕਿੱਥੇ ਲਾਉਂਦੇ ਆ, ਵਾਕਈ ਲਾਉਂਦੇ ਆ, ਇਹਦੇ ਨਾਲ ਥੋੜ੍ਹਾ ਜਿਹਾ ਆਪਾਂ ਗੱਲਬਾਤ ਕਰਦੇ ਹਾਂ।
ਜੀ।
ਸਭ ਤੋਂ ਪਹਿਲਾਂ ਸਵਾਲ ਮੇਰਾ ਇਹੀ ਆ, ਇਹ ਜਿਹੜਾ ਪਿੰਡ ਦਾ ਸਰਪੰਚ ਹੁੰਦਾ, ਜਿ- ਜਿੱਥੇ ਲੋਕ ਜਾਣ ਤੋਂ ਕਤਰਾ ਵੀ ਲੈਂਦੇ ਆ, ਇਹ ਵਾਕਈ ਪੈਸੇ ਖਾ ਲੈਂਦੇ ਆ ਕਿ ਨਹੀਂ ਖਾਂਦੇ?
ਜੀ। ਜੀ। ਹੂੰ। ਬਹੁਤ ਵਧੀਆ ਤੁਹਾਡਾ ਸਵਾਲ ਹੈ ਸਰ, ਕਿਉਂਕਿ ਮੈਂ ਐਜ ਏ ਪੰਚਾਇਤ ਸਕੱਤਰ ਜਿੰਨਾ ਕਿ ਮੇਰਾ ਤਜਰਬਾ ਹੈ ਜੀ, ਪਰ ਲੋਕਾਂ ਨੂੰ ਬਹੁਤ ਵੱਡਾ ਵਹਿਮ ਆ ਇੱਕ
ਜੀ। ਹੂੰ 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 ਹੂੰ
ਕਿ ਸਰਪੰਚ ਪੈਸੇ ਖਾ ਗਿਆ, ਫਲਾਨਾ ਪੈਸੇ ਖਾ ਗਿਆ।
ਹੂੰ ਹੂੰ
ਇਸ ਤਰ੍ਹਾਂ ਦੀ ਸਰ ਕੋਈ ਚੀਜ਼ ਨਹੀਂ ਹੈ।
ਹੂੰ
ਇਸ ਤਰ੍ਹਾਂ ਇੱਕ ਹਊਆ ਬਣਾਇਆ ਗਿਆ।
ਹੂੰ
ਦੇਖੋ, ਸਾਰੇ ਸਰਪੰਚ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਸਾਰੇ ਸਰਪੰਚ ਆ ਜਿਹੜੇ ਪਿੰਡ ਵਾਸਤੇ ਬਹੁਤ ਵਧੀਆ ਕਰਨਾ ਚਾਹੁੰਦੇ ਆ, ਪਰ ਉਹਨਾਂ ਦੇ ਜਿਹੜੇ ਕੁਝ ਪਿੰਡ ਦੇ ਲੋਕ ਲਾ ਲਓ, ਉਹਨਾਂ ਨੂੰ ਇਹ ਨਹੀਂ ਚਾਹੁੰਦੇ ਵੀ ਸਾਡੇ ਉਹ ਬੰਦਾ ਅੱਗੇ ਜਾਵੇ, ਇਹਦੇ ਥਰੂ ਕੰਮ ਹੋਵੇ।
ਠੀਕ ਹੈ। ਹੂੰ ਹੂੰ
ਜਿਹੜੀਆਂ ਸਾਡੀਆਂ ਆਪਸੀ ਰੰਜਿਸ਼ਾਂ ਆ, ਉਹ ਅਸੀਂ ਕੱਢਣ ਵਾਸਤੇ ਸਰਪੰਚ ਨੂੰ ਜਾਂ ਅਧਿਕਾਰੀਆਂ ਕਰਮਚਾਰੀਆਂ ਨੂੰ ਆਪਾਂ ਮੋਹਰਾ ਬਣਾ ਲੈਂਦੇ ਹਾਂ।
ਹੂੰ ਹੂੰ ਠੀਕ ਆ। ਜਦੋਂ ਪਿੰਡ ਦੇ ਸਰਪੰਚ ਕੋਲੇ ਪੰਜ ਸਾਲ ਦੇ ਉਸਦੇ ਵਕਫੇ ਦੌਰਾਨ ਗ੍ਰਾਂਟਾਂ ਆਉਂਦੀਆਂ, ਤਾਂ ਜੇਕਰ ਮੇਨ ਗ੍ਰਾਂਟਾਂ ਦੀ ਗੱਲ ਕੀਤੀ ਜਾਵੇ, ਉਹ ਕਿਹੜੇ ਵਿਭਾਗ ਤੋਂ ਆਉਂਦੀਆਂ ਤੇ ਕਿੰਨੇ ਕੁ ਪੈਸੇ ਆ ਜਾਂਦੇ ਆ?
ਜੀ। ਜੀ। ਇਹਦੇ ਵਾਸਤੇ ਸਰ ਕੋਈ ਪਿੰਡ ਤੇ ਡਿਪੈਂਡ ਕਰਦਾ ਜੀ ਵੀ ਕਿਸ ਤਰ੍ਹਾਂ ਦਾ ਪਿੰਡ ਦੀ ਰਿਕੁਆਇਰਮੈਂਟ ਆ ਜਾਂ ਕਿਹਦੇ ਪਿੰਡ ਵਿੱਚ ਕੀ ਬਣਨਾ।
ਹੂੰ ਹੂੰ ਹੂੰ
ਕਈ ਪੰਚਾਇਤਾਂ ਦੇ ਕੋਲ ਆਪਣੇ ਪੰਚਾਇਤ ਫੰਡ ਹੁੰਦੇ ਨੇ, ਉਹ ਉਹਦੇ ਉਸ ਸੋਰਸ ਵਿੱਚੋਂ ਆਪਣੇ ਕੰਮ ਕਰਵਾਈ ਜਾਂਦੇ ਆ।
ਹੂੰ ਠੀਕ ਆ।
ਕਿਸੇ ਨੇ ਕੋਈ ਸਟੇਡੀਅਮ ਬਣਵਾ ਲਿਆ ਜਾਂ ਕਿਸੇ ਗ੍ਰਾਂਟ ਦੇ ਥਰੂ ਆਪਾਂ ਡਿਮਾਂਡ ਕਰਦੇ ਹਾਂ ਆਪਾਂ ਸਰਕਾਰ ਨੂੰ ਵੀ ਸਾਨੂੰ ਆਹ ਚੀਜ਼ ਦੀ ਸਾਡੀ ਰਿਕੁਆਇਰਮੈਂਟ ਆ, ਵੀ ਇਹਦੇ ਵਾਸਤੇ ਸਾਨੂੰ ਇੰਨੇ ਪੈਸੇ ਚਾਹੀਦੇ ਆ, ਉਹ ਸਰਪੰਚ ਪੈਸੇ ਖਰਚਦੇ ਵੀ ਆ।
ਹੂੰ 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 ਉਵੇਂ ਖਰਚਦੇ ਆ।
ਜੀ।
ਜੇ ਫਿਰ ਵੀ ਮੈਂ ਫਿਰ ਦੁਹਰਾਉਣਾ ਸਵਾਲ, ਕਿਹੜੇ ਮਹਿਕਮੇ ਥਰੂ ਪੈਸੇ ਆਉਂਦੇ ਆ ਤੇ ਸਾਲ ਜਾਂ ਪੰਜੀ ਸਾਲੀ ਕਿੰਨੀਆਂ ਕੁ ਗ੍ਰਾਂਟਾਂ ਆ ਜਾਂਦੀਆਂ?
ਇਹ ਸਰ ਕੋਈ ਲਿਮਿਟ ਨਹੀਂ ਹੈ ਇਹਦੀ।
ਜੀ।
ਜਿਹੜੀਆਂ ਗ੍ਰਾਂਟਾਂ ਨੇ, ਇਹ ਤੁਹਾਡੇ ਤੇ ਸਰਕਾਰ ਤੇ ਡਿਪੈਂਡ ਕਰਦਾ ਜੀ, ਕਿਉਂਕਿ ਐਮਪੀ ਕੋਟੇ ਦੀ ਗ੍ਰਾਂਟ ਵੀ ਆਉਂਦੀ ਆ।
ਹੂੰ ਠੀਕ ਆ।
ਐਮਪੀ ਕੋਟੇ ਦੇ ਵਿੱਚੋਂ ਜਿਹੜੀ ਗ੍ਰਾਂਟ ਆਉਂਦੀ ਆ, ਉਹਨੂੰ ਐਮਪੀ ਕੋਟਾ ਕਹਿੰਦੇ, ਜਿਹੜੇ ਐਮਪੀ ਫਿਰ ਆਪਣੇ ਹਲਕੇ 'ਚ ਵੰਡਦੇ ਆ ਜੀ।
ਹੂੰ ਜਿਵੇਂ ਸਾਡੇ ਹੁਣ ਲੁਧਿਆਣੇ ਤੋਂ ਵੜਿੰਗ ਸਾਹਿਬ ਐਮਪੀ ਬਣਦੇ ਆ, ਠੀਕ ਹੈ।
ਵੜਿੰਗ ਸਾਹਿਬ ਨੇ, ਹੁਣ ਵੜਿੰਗ ਸਾਹਿਬ ਕੋਲ ਜਿਹੜਾ ਚਾਰਜ ਮਿਲੂਗਾ, ਇਹਨਾਂ ਨੂੰ ਆਪਣੇ ਆਪਣੇ ਹਲਕੇ ਦੇ ਵਾਸਤੇ ਪੈਸੇ ਅਲਾਟ ਹੋਣਗੇ ਵੀ ਤੁਸੀਂ ਸ਼ਹਿਰਾਂ ਵਾਸਤੇ ਇੰਨੇ ਪੈਸੇ, ਡਿਵੈਲਪਮੈਂਟ ਵਾਸਤੇ ਇੰਨੇ ਪੈਸੇ ਖਰਚ ਕਰਨੇ, ਪਿੰਡਾਂ ਵਾਸਤੇ ਇੰਨੇ ਕਰਨੇ।
ਹਾਂ। ਹੂੰ ਹੂੰ ਹੂੰ
ਉਹ ਫਿਰ ਪਿੰਡਾਂ ਦੇ ਹਿਸਾਬ ਨਾਲ ਡਿਵਾਈਡ ਕਰਕੇ ਉਹਨੂੰ ਜਿੱਦਾਂ ਦੀ ਉਹਨਾਂ ਦੀ ਰਿਕੁਆਇਰਮੈਂਟ ਹੈ, ਜਿਹੜੇ ਪਿੰਡਾਂ ਦੇ ਪੰਚਾਇਤਾਂ ਜਿਹੜੀਆਂ ਮਤੇ ਪਾ ਕੇ ਦੇਣਗੀਆਂ ਜਾਂ ਸਰਪੰਚ ਸਾਹਿਬਾਨ ਜਿਹੜੇ ਜਾਣਗੇ ਉਹਨਾਂ ਕੋਲੇ, ਉਹ ਉਹਨਾਂ ਦੇ ਥਰੂ ਜਿਹੜੀਆਂ ਗ੍ਰਾਂਟਾਂ ਆ ਉਹ ਸਿੱਧੀਆਂ ਸਰਪੰਚ ਦੇ ਕੋਲ ਨਹੀਂ ਆਉਂਦੀਆਂ ਜੀ, ਉਹ ਪੰਚਾਇਤ ਗ੍ਰਾਮ ਪੰਚਾਇਤ ਦੇ ਖਾਤੇ ਦੇ ਵਿੱਚ ਗ੍ਰਾਂਟ ਆਉਂਦੀ ਹੈ ਜੀ।
ਹੂੰ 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 ਗ੍ਰਾਮ ਪੰਚਾਇਤ ਦੇ ਖਾਤੇ 'ਚ ਵੀ। ਇਹ ਗ੍ਰਾਮ ਪੰਚਾਇਤ ਤੇ ਸਰਪੰਚ ਦੇ ਵਿੱਚ ਕੀ ਫਰਕ ਆ?
ਦੇਖੋ ਜੀ, ਗ੍ਰਾਮ ਪੰਚਾਇਤ ਇੱਕ ਪਿੰਡ ਹੈ ਜੀ, ਲੋਕਾਂ ਦਾ ਸੰਗਠਨ ਹੈ ਉਹ, ਤੇ ਜਿਹੜੀ ਸਰਪੰਚ ਉਹ ਲੋਕਾਂ ਦੁਆਰਾ ਚੁਣਿਆ ਜਾਂਦਾ ਜੀ।
ਠੀਕ ਆ। ਹੂੰ ਅੱਛਾ।
ਇਹਨੂੰ ਮਿੰਨੀ ਹਾਈ ਕੋਰਟ ਵੀ ਕਹਿੰਦੇ ਆ ਜੀ ਆਪਾਂ।
ਮਿੰਨੀ ਹਾਈ ਕੋਰਟ, ਇਹ ਮਿੰਨੀ ਹਾਈ ਕੋਰਟ ਕਿਹਨੂੰ, ਗ੍ਰਾਮ ਪੰਚਾਇਤ ਨੂੰ ਕਹਿੰਦੇ ਪਏ ਹੋ?
ਸਿਆਸਤ ਹੀ ਇੱਥੋਂ ਚੱਲਦੀ ਹੈ ਜੀ। ਜੀ ਬਿਲਕੁਲ ਜੀ, ਗ੍ਰਾਮ ਪੰਚਾਇਤ ਜਿਹੜੀ ਪੰਚਾਇਤ ਉਹ ਮਿੰਨੀ ਹਾਈ ਕੋਰਟ ਹੈ ਜੀ ਉਹ।
ਮਿੰਨੀ ਹਾਈ ਕੋਰਟ ਆ।
ਬਿਲਕੁਲ ਸਰ।
ਜਿਹੜੀ ਗ੍ਰਾਮ ਪੰਚਾਇਤ ਆ, ਇਹਨੂੰ ਕੌਣ, ਇਹਦੇ ਵਿੱਚ ਕਿੰਨੇ ਕੁ ਮੈਂਬਰ ਹੋ ਜਾਂਦੇ, ਕੌਣ ਚੁਣਦਾ ਫਿਰ ਇਹਨੂੰ?
ਇਹਨਾਂ ਨੂੰ ਸਰ ਜਿਹੜੇ ਪਿੰਡ ਦੇ ਲੋਕ ਨੇ, ਜਦੋਂ ਪੰਚਾਇਤੀ ਵੋਟਾਂ, ਸ਼ਾਇਦ ਆਪਾਂ ਸਾਰਿਆਂ ਨੂੰ ਪਤਾ ਕਿ ਪੰਚਾਇਤੀ ਵੋਟਾਂ ਆਉਂਦੀਆਂ, ਇੱਕ ਸੰਮਤੀ ਵੋਟਾਂ ਆਉਂਦੀਆਂ, ਬਲਾਕ ਸੰਮਤੀ ਦੀਆਂ ਚੋ ਚੇਅਰਮੈਨ ਚੁਣੇ ਜਾਂਦੇ ਉਹਨਾਂ ਦੇ ਵਿੱਚ, ਇੱਕ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਚੁਣੇ ਜਾਂਦੇ।
ਹੂੰ ਜੀ। ਹੂੰ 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 ਹੂੰ
ਜਿਹੜੇ ਸਰਪੰਚ ਪੰਚਾਂ ਦੀ ਚੋਣ ਹੁੰਦੀ ਆ, ਉਹ ਆਪਣੇ ਪਿੰਡ ਦੇ ਲੋਕਾਂ ਦੇ ਥਰੂ ਵੋਟਾਂ ਦੇ ਰਾਹੀਂ ਜਾਂ ਸਰਬਸੰਮਤੀ ਰਾਹੀਂ ਚੁਣਿਆ ਜਾਂਦਾ।
ਹੂੰ ਜੀ। ਹੂੰ ਉਸ ਤਰ੍ਹਾਂ ਹੀ ਕਮੇਟੀ ਬਣ ਜਾਂਦੀ ਹੈ ਫਿਰ, ਪੰਚ ਪੰਚਾਇਤ ਬਣ ਜਾਂਦੀ ਹੈ।
ਉਸ ਤਰ੍ਹਾਂ ਫਿਰ ਕੇ ਪੰਚਾਇਤ ਬਣ ਜਾਂਦੀ ਹੈ, ਉਹਨੂੰ ਕਹਿੰਦੇ ਸੀ ਗ੍ਰਾਮ ਪੰਚਾਇਤ ਫਲਾਨਾ।
ਹੁਣ ਜਿਹੜਾ ਐਮਪੀ ਫੰਡ ਤੋਂ ਜਦੋਂ ਐਮਪੀ ਸਾਹਿਬ ਨੂੰ ਪੈਸੇ ਆ ਗਏ ਸੈਂਟਰ ਦੇ ਵੱਲੋਂ, ਉਹ ਫਿਰ ਅੱਗੇ ਅਕੋਰਡਿੰਗ ਟੂ ਕਿਸ ਮਤਲਬ ਰੇਸ਼ੋ ਕਿਵੇਂ ਬੰਨੀ ਹੁੰਦੀ ਹੈ ਵੀ ਇਹ ਸਰਪੰਚ ਨੂੰ ਇੰਨੇ ਪੈਸੇ ਜਾਣੇ ਆ?
ਜੀ ਜੀ। ਹੁਣ ਜੇ ਮੰਨ ਲਓ ਕਰੋੜ ਰੁਪਈਆ, ਜੇ ਮੰਨ ਲਓ ਸੱਠ ਪਿੰਡ ਨੇ, ਉਹਨਾਂ ਨੇ ਦੇਖਣਾ ਵੀ ਅਸੀਂ ਸਾਲ ਦੇ ਵਿੱਚ ਕਿੰਨੇ ਪੈਸੇ ਦੇਣੇ ਇਹਨਾਂ ਨੂੰ।
ਹੂੰ
ਜੇ ਇੱਕ ਸਾਲ ਦਾ ਕਰੋੜ ਰੁਪਈਆ ਮੰਨ ਲਓ ਆ ਗਿਆ ਉਹਨਾਂ ਨੂੰ, ਉਹ ਫਿਰ ਜਿੰਨੇ ਪਿੰਡ ਆ ਉਸ ਪਿੰਡ ਦੇ ਹਿਸਾਬ ਨਾਲ ਡਿਵਾਈਡ ਕਰ ਲੈਂਦੇ ਆ ਜੀ, ਉਹ ਉਹਨੇ ਉਹਨੇ ਪੈਸੇ ਉਹਨਾਂ ਨੂੰ ਉਹ ਜਿਹੜੇ ਆ ਉਹ ਦੇ ਦਿੰਦੇ ਆ
ਹੂੰ ਹੂੰ ਮੰਨ ਲਓ ਮੇਰੇ ਪਿੰਡ ਦੇ ਵਿੱਚ ਦਸ ਹਜ਼ਾਰ ਵੋਟ ਆ, ਮੇਰੇ ਪਿੰਡ ਦੇ ਸਰਪੰਚ ਦਾ ਨਾਮ ਐਕਸ ਵਾ।
ਜੀ।
ਐਕਸ ਨੇ ਕਿਵੇਂ ਅਪਰੋਚ ਕਰਨੀ ਹੈ ਐਮਪੀ ਸਾਹਿਬ ਨੂੰ, ਜਾਂ ਐਮਪੀ ਸਾਹਿਬ ਨੇ ਅਪਰੋਚ ਕਰਨੀ ਹੈ ਵੀ ਤੇਰੇ ਦਸ ਹਜ਼ਾਰ ਬੰਦੇ ਆ ਤੇ ਕਿੰਨਾ ਕੁ ਪੈਸਾ ਬਣਦਾ, ਕਿਵੇਂ?
ਬਾਕੀ ਦੇਖੋ ਜੀ, ਗੱਲ ਤੁਹਾਡੀ ਡਿਪੈਂਡ ਆ ਵੀ ਜਿਵੇਂ ਮੰਨ ਲਓ ਤੁਹਾਡਾ ਰਿਕੁਆਇਰਮੈਂਟ ਕੀ ਆ।
ਅੱਛਾ।
ਜਿਹੜਾ ਮੈਂ ਤਾਂ ਬਹੁਤਾ ਤਰ ਹੁਣ ਮੈਂ ਵੀ ਮੈਨੂੰ ਵੀ ਕਾਫੀ ਤਜਰਬਾ ਹੋ ਗਿਆ, ਆਪਾਂ ਸੁਣਦੇ ਆਏ ਆ ਜੀ, ਸਾਡਾ ਗਲੀਆਂ ਨਾਲੀਆਂ ਦਾ ਜਿਹੜਾ ਮਸਲਾ ਨਹੀਂ ਹਜੇ ਤੱਕ ਹੱਲ ਹੋ ਰਿਹਾ, ਜਿਹੜੇ ਸਾਡੇ ਪਿੰਡਾਂ ਦੇ ਛੱਪੜ ਨੇ ਉਹ, ਕਿਉਂਕਿ ਉਹਦੇ ਵਿੱਚ ਸਾਡਾ ਪੰਚਾਇਤਾਂ ਦਾ ਜ਼ਿਆਦਾ ਸਰਕਾਰਾਂ ਦਾ ਜੇ ਰੋਲ ਆ ਨਾ ਜੀ, ਤੇ ਸਾਡਾ ਆਮ ਪਬਲਿਕ ਦਾ ਵੀ ਇਹ ਰੋਲ ਬਣਦਾ ਕਿ ਜੇ ਮੰਨ ਲਓ ਆਪਾਂ ਕੋਈ ਸਰ ਪੰਚਾਇਤ ਆਪਾਂ ਨੂੰ ਇਹ ਗੱਲ ਕਹਿੰਦੀ ਆ ਵੀ ਤੁਸੀਂ ਭਾਈ ਇੱਥੇ ਕੂੜਾ ਨਹੀਂ ਸਿੱਟਣਾ, ਇੱਥੇ ਸਿੱਟਣਾ, ਉਹ ਸਾਡੇ ਪਿੰਡਾਂ ਦੇ ਵਿੱਚ ਕੀ ਚਾਹੀਦਾ ਕਿ ਜਿੱਥੇ ਆਪਾਂ ਨਹੀਂ ਸਿੱਟਣਾ ਕਹਿਣਾ ਉੱਥੇ ਜ਼ਰੂਰ ਸਿੱਟਣਾ।
ਹੂੰ ਜੀ, ਹੂੰ ਹਾਂ ਹੂੰ ਹੂੰ ਤੇ ਫਾਈਨ ਲਾ ਦੇਣ ਇੱਥੇ ਕੀ ਪ੍ਰੋਬਲਮ ਕੀ, ਕਿੱਡੀ ਕੁ ਵੱਡੀ ਗੱਲ ਤੇ ਪਿੰਡ ਵਾਲੇ ਕਹਿੰਦੇ ਆ ਨਾ ਸਾਡੇ ਬੁਰਾ ਹਾਲ ਹੈ ਪਿੰਡ ਦਾ।
ਲਾ ਸਕਦੀ ਹੈ ਸਰ ਪੰਚਾਇਤ, ਲਾ ਸਕਦੀ, ਪੰਚਾਇਤ ਕੋਲ ਪਾਵਰ ਹੈ ਕਿ, ਪਰ ਆਪਾਂ ਸਰ ਕਹਿ ਦਿੰਨੇ ਪਿੰਡਾਂ ਦੇ ਵਿੱਚ, ਜਦੋਂ ਲੋਕਾਂ ਦੇ ਥਰੂ ਆਪਾਂ ਗੱਲ ਕਰਨੀ ਆ, ਆਪਾਂ ਤੁਸੀਂ ਆਹ ਤੇ ਸ਼ਿਕਾਇਤ ਕਰ ਦਿਓ ਜਾਂ ਤੁਸੀਂ ਇਸ ਤਰ੍ਹਾਂ ਦੀ ਅਪਰੋਚ ਕਰ ਲਓ।
ਅੱਛਾ। ਹੂੰ ਹਾਂ ਹੂੰ।
ਫਿਰ ਜੇ ਮੰਨ ਲਓ, ਮੰਨ ਲਓ ਸਪੋਜ਼ ਕਰੋ ਪੰਚਾਇਤ ਬਣੀ ਹੈ ਸਾਡੇ ਪਿੰਡ 'ਚ,
ਹੂੰ
ਅਸੀਂ ਮੰਨ ਲਓ ਜੁਰਮਾਨਾ ਲਾਉਣਾ ਕਿਸੇ ਨੂੰ, ਜ਼ਿਆਦਾਤਰ ਲੋਕਾਂ ਨੇ ਇਹ ਕਹਿਣਾ ਵੀ ਨਹੀਂ ਲਾਉਣਾ, ਫਿਰ ਆਪਾਂ ਲੋਕਾਂ ਦੀ ਮੰਨਣੀ ਪੈਣੀ ਹੈ।
ਹੂੰ ਹੂੰ ਜੀ ਜੀ ਜੀ।
ਇਸ ਤੋਂ ਬਿਹਤਰ ਹੈ ਵੀ ਆਪਾਂ ਜੁਰਮਾਨੇ ਵਾਲੇ ਪਾਸੇ ਨੂੰ ਨਾ ਜਾਂਦੇ ਹੋਏ ਵੀ ਆਪਾਂ ਭਾਈਚਾਰਕ ਤੌਰ ਤੇ ਉਹਨੂੰ ਆਪਾਂ ਜੇ ਆਪਣਾ ਹੁਣ ਦੇਖੋ ਇੰਨਾ ਅਵੇਅਰ ਹੋਣੇ, ਆਪਾਂ ਦਰਖਤਾਂ ਦੀ ਕਮੀ ਆ।
ਹੂੰ ਹੂੰ ਹੂੰ
ਮੈਂ ਤਾਂ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ ਵੀ ਇਹ ਕਹੂੰਗਾ ਵੀ ਐਨਵਾਇਰਮੈਂਟ ਵਾਸਤੇ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਸਰਪੰਚਾਂ ਸਰਕਾਰਾਂ ਤੇ ਡਿਪੈਂਡ ਨਾ ਰਹੋ।
ਹੂੰ ਹੂੰ ਹੂੰ
ਆਪਣੇ ਤੌਰ ਤੇ ਵੀ ਲੋਕਾਂ ਨੂੰ ਇਹ ਚਾਹੀਦਾ ਵੀ ਜਿੱਥੇ ਤੁਹਾਨੂੰ ਜਗ੍ਹਾ ਖਾਲੀ ਮਿਲਦੀ ਉੱਥੇ ਪੇੜ ਜ਼ਰੂਰ ਲਾਓ, ਚਾਹੇ ਉਹ ਫਲ ਵਾਲਾ ਪੇੜ ਆ, ਚਾਹੇ ਕੋਈ ਵੀ ਪੇੜ ਆ, ਉਹ ਦਰਖਤ ਜ਼ਰੂਰ ਲਗਾਓ।
ਹੂੰ ਹੂੰ ਆਪਾਂ ਜਿਵੇਂ ਗੱਲ ਕਰਦੇ ਪਏ ਸੀ ਵੀ ਜਦੋਂ ਸਰਪੰਚ ਪਿੰਡ ਦੇ ਆਪਣੀਆਂ ਉਹ ਲੈ ਕੇ ਜਾਂਦੇ ਵੀ ਇੱਥੇ ਭਾਈ ਸੀਵਰੇਜ ਦੀ ਪ੍ਰੋਬਲਮ ਆ, ਪਾਣੀ ਦੀ ਪ੍ਰੋਬਲਮ ਆ, ਉਸ ਅਕੋਰਡਿੰਗ ਫਿਰ ਉਹ ਫੰਡ ਜਾਂਦਾ।
ਜੀ। ਹਾਂਜੀ, ਜਿਵੇਂ ਮੰਨ ਲਓ ਹੁਣ ਸਾਨੂੰ ਚਾਹੇ ਸੀਵਰੇਜ ਵਾਸਤੇ ਮੰਨ ਲਓ ਅਸੀਂ ਆਪਣਾ ਸੀਵਰੇਜ ਪਾਉਣਾ ਹੈ, ਤੇ ਸਾਨੂੰ ਜਿਹੜੀ ਸੀਵਰੇਜ ਦੀ ਪਾਉਣ ਵਾਸਤੇ, ਕਿਉਂਕਿ ਹੁਣ ਐਮ ਪੀ ਜੇ ਆਪਾਂ ਨੂੰ ਕਹੇ ਸਾਡੇ ਪੰਜਾਹ ਲੱਖ ਦਾ ਖਰਚਾ ਮੰਨ ਲਓ ਸੀਵਰੇਜ 'ਤੇ ਆਉਂਦਾ, ਹੁਣ ਇੱਕ ਐਮ ਪੀ ਇਹਨਾਂ ਨਹੀਂ ਦੇ ਸਕਦਾ ਜੀ, ਇੱਕੋ ਟਰਮ 'ਚ ਨਹੀਂ ਦੇ ਸਕਦੇ।
ਹੂੰ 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 ਜੀ।
ਇਹ ਹੌਲੀ ਹੌਲੀ ਇੱਕ ਗਲੀ ਦਾ ਐਤਕੀ ਪਾ ਦਿੱਤਾ, ਉਸ ਤੋਂ ਬਾਅਦ ਫਿਰ ਦੂਸਰੀ ਟਰਮ 'ਚ ਪਾ ਦਿੱਤਾ ਦੂਸਰੀ ਗਲੀ ਦਾ।
ਅੱਛਾ। ਹੂੰ ਹੂੰ ਹੂੰ
ਕਈ ਵਾਰੀ ਲੋਕਾਂ ਨੂੰ ਇਹ ਵਹਿਮ ਹੁੰਦਾ ਸਾਡੀ ਗਲੀ ਦਾ ਮਤਾ ਪਾ ਦਿੱਤਾ ਜੀ, ਸਾਡੇ ਕੰਮ ਹੀ ਨਹੀਂ ਹੋਇਆ, ਉਹ ਸਰਪੰਚ ਨੂੰ ਦੋਸ਼ੀ ਸਾਡੇ ਪੈਸੇ ਖਾ ਗਿਆ ਜੀ।
ਹੂੰ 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 ਜੀ।
ਹੁਣ ਜਦ ਪੈਸੇ ਆਪਣੇ ਕੋਲ ਮੰਨ ਲਓ ਪੰਜਾਹ ਪੰਜਾਹ ਲੱਖ ਦਾ ਆਪਣੇ ਕੋਲ ਪ੍ਰੋਜੈਕਟ ਆ, ਆਇਆ ਸਾਨੂੰ ਪੰਜ ਲੱਖ ਆ ਜੀ, ਤੂੰ ਪੰਜ ਲੱਖ ਦਾ ਕੰਮ ਹੋਊਗਾ, ਲੋਕਾਂ ਨੇ ਕਹਿਣਾ ਜੀ ਪੰਜਾਹ ਲੱਖ ਖਾ ਗਿਆ, ਮਤਾ ਪੰਜਾਹ ਲੱਖ ਦਾ ਪਾਇਆ ਸੀ।
ਹੂੰ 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 ਅੱਛਾ।
ਆਮ ਇਜਲਾਸ 'ਚ ਵੀ ਆਪਾਂ ਕਹਿ ਦੇਣਾ ਪੰਜਾਹ ਲੱਖ ਰੁਪਈਆ ਸਾਡਾ ਵੀ ਇੰਨਾ ਖਰਚਾ ਆਉਣਾ, ਇੰਨੀ ਸਰਕਾਰ ਤੋਂ ਅਸੀਂ ਡਿਮਾਂਡ ਕਰਨੀ ਹੈ।
ਹੂੰ ਹੂੰ ਅੱਛਾ, ਜੇ ਮੋਟਾ ਮੋਟਾ ਜੇ ਰਿਕੁਆਇਰਮੈਂਟਸ ਦੀ ਗੱਲ ਕੀਤੀ ਜਾਵੇ ਪਿੰਡਾਂ ਦੇ ਵਿੱਚ ਸਰਪੰਚਾਂ ਨੂੰ ਜਿਹੜੀਆਂ ਰਿਕੁਆਇਰਮੈਂਟਾਂ ਹੁੰਦੀਆਂ, ਜਿਹੜੀਆਂ ਐਮਪੀ ਸਾਹਿਬ ਤੱਕ ਪਹੁੰਚਾਉਣੀਆਂ ਹੁੰਦੀਆਂ, ਕਿਹੜੀਆਂ ਕੁ ਬਣ ਜਾਂਦੀ ਹੈ?
ਹਾਂਜੀ
ਇੱਕ ਤਾਂ ਸਰ ਆਹ ਸੀਵਰੇਜ ਵਾਲੀ ਤੁਸੀਂ ਗੱਲ ਕਰ ਲਈ, ਮੋਟੀਆਂ ਮੋਟੀਆਂ ਗੱਲਾਂ ਕਿ ਜਿਹੜੀ ਨਾਰਮਲ ਚੱਲਦੀ ਰਹਿੰਦੀ, ਹੋਰ ਕਿਹੜੀਆਂ ਬਣ ਜਾਂਦੀਆਂ?
ਹਾਂਜੀ। ਤੁਸੀਂ ਪਿੰਡਾਂ ਵਿੱਚ ਸਰ ਕੋਈ ਵੀ ਗ੍ਰਾਂਟ ਐਮਪੀ ਸਾਹਿਬ ਤੋਂ ਲੈ ਸਕਦੇ ਹੋ, ਲਾਈਟਾਂ ਵਾਸਤੇ ਲੈ ਸਕਦੇ ਹੋ, ਸਕੂਲ ਵਾਸਤੇ ਲੈ ਸਕਦੇ ਹੋ, ਲਾਇਬ੍ਰੇਰੀ ਵਾਸਤੇ ਲੈ ਸਕਦੇ ਹੋ, ਧਰਮਸ਼ਾਲਾ ਵਾਸਤੇ ਲੈ ਸਕਦੇ ਹੋ।
ਹੂੰ ਲਾਈਟਾਂ ਵਾਸਤੇ, ਹੂੰ ਹੂੰ ਹੂੰ
it means ਸਰਕਾਰ ਦੀ ਪੰਚਾਇਤ ਦੀ ਪ੍ਰਾਪਰਟੀ 'ਚ ਕੋਈ ਵੀ ਤੁਸੀਂ ਕੰਮ ਕਰਨਾ, ਉਹਦੇ ਵਾਸਤੇ ਤੁਹਾਨੂੰ ਗ੍ਰਾਂਟ ਮਿਲ ਜਾਂਦੀ ਹੈ ਜੀ।
ਮਿਲ ਜਾਂਦੀ ਹੈ। ਇਹ ਕਿ ਐਵੇਂ ਤਾਂ ਨਹੀਂ ਵੀ ਸਰਪੰਚਾਂ ਨੂੰ ਵੀ ਧੱਕੇ ਖਾਣੇ ਪੈਂਦੇ ਆ ਵੀ ਗ੍ਰਾਂਟ ਦੇ ਦਿਓ, ਗ੍ਰਾਂਟ ਦੇ ਦਿਓ?
ਨਹੀਂ, ਤੁਸੀਂ ਤੁਹਾਡੀ ਆਪਣੀ ਸਿੱਧੇ ਕਿਸੇ ਪ੍ਰਾਈਵੇਟ ਕਿਸੇ ਦੀ ਪਹੁੰਚ ਆ, ਉਹ ਆਪਣੀ ਵੀ ਲੈ ਸਕਦਾ, ਪਰ ਵੈਸੇ ਉਹਨਾਂ ਨੇ ਐਮਪੀ ਸਾਹਿਬਾਨ ਨੇ ਵੀ ਅੱਜ ਕੱਲ੍ਹ ਕ੍ਰਾਈਟੀਰੀਆ ਬਣਾ ਲਿਆ ਵੀ ਜਿੰਨੇ ਫੰਡ ਆਇਆ ਉਹ ਪਿੰਡਾਂ ਦੇ ਹਿਸਾਬ ਨਾਲ ਡਿਵਾਈਡ ਕਰ ਲੈਂਦੇ ਆ।
ਹਾਂ। ਹੂੰ ਹੂੰ
ਡਿਵਾਈਡ ਕਰਕੇ ਜਿੰਨਾ ਜੇ ਮੰਨ ਲਓ ਪਿੰਡ ਜਿਸ ਤਰ੍ਹਾਂ ਦੇ ਪਿੰਡਾਂ ਨੂੰ ਆਉਣਗਾ, ਜਿੰਨਾ ਜਿੰਨਾ ਮੰਨ ਲਓ ਪੰਜ ਪੰਜ ਲੱਖ ਰੁਪਇਆ ਪ੍ਰਤੀ ਪਿੰਡ ਨੂੰ ਆਉਂਦਾ, ਤਾਂ ਪੰਜ ਪੰਜ ਲੱਖ ਰੁਪਇਆ ਵੀ ਪ੍ਰਤੀ ਪਿੰਡ ਦੇ ਦਿੰਦੇ।
ਜੀ ਜੀ। ਹੂੰ ਹੂੰ
ਜਦੋਂ ਮੰਨ ਲਓ ਕੋਈ ਛੋਟਾ ਪਿੰਡ ਉਹਨੂੰ ਦੋ ਲੱਖ ਵੀ ਦੇ ਦਿੰਦੇ ਆ, ਕਿਸੇ ਜ਼ਿਆਦਾ ਪਿੰਡ ਵੱਡਾ ਆ ਉਹਨੂੰ ਜ਼ਿਆਦਾ ਪਾ ਉਹਦੀ ਤਾਂ ਐਡਜਸਟਮੈਂਟ ਕਰ ਦਿੰਦੇ
ਹੂੰ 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 ਜਿਹੜਾ ਇਹ ਰੌਲਾ ਪਾਇਆ ਹੁੰਦਾ ਵੀ ਪੈਸੇ ਖਾ ਗਏ ਹਨਾ ਸਰਪੰਚ, ਇਹ ਕਿਹੜਾ ਕ੍ਰਾਈਟੇਰੀਆ ਸਰਕਾਰ ਦੇ ਵੱਲੋਂ ਬਣਾਇਆ ਗਿਆ ਜਿਹੜੇ ਪੈਸੇ ਆਉਂਦੇ, ਮੰਨ ਲਓ ਵੀ ਦੋ ਲੱਖ ਰੁਪਈਆ, ਉਹ ਸਾਰਾ ਆਨਲਾਈਨ ਹੀ ਸਾਰਾ ਚੜ੍ਹਦਾ ਫਿਰ ਖਾਤਾ ਤਾਂ, ਇਹ ਤਾਂ ਮੈਨੂੰ ਲੱਗਦਾ ਕੋਈ ਰਾਹ ਰਾਹ ਹੀ ਹੈ ਨਹੀਂ ਐਵੇਂ ਤਾਂ ਖਾਣ ਪੀਣ ਦਾ।
ਜੀ। ਬਿਲਕੁਲ ਸਰ, ਮੈਂ ਕਿਹਾ ਸਰ ਜੀ ਲੋਕਾਂ ਦਾ ਬਹੁਤ ਵੱਡਾ ਵਹਿਮ ਆ ਇਹ ਕਿ ਪੈਸੇ ਖਾ ਗਿਆ ਫਲਾਨਾ ਸਰਪੰਚ ਖਾ ਗਿਆ, ਪੰਚਾਇਤ ਖਾ ਗਈ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀ ਕੋਈ ਵੀ ਜਿਹੜੀ ਗੱਲਬਾਤ ਨਹੀਂ ਆ।
ਹੂੰ ਹੂੰ ਹੂੰ
ਜਿਹੜੇ ਸਰਪੰਚ ਸਾਹਿਬਾਨ ਨੇ ਬਹੁਤ ਸਤਿਕਾਰਯੋਗ ਨੇ, ਕਿਉਂਕਿ ਉਹ ਆਪਣਾ ਟਾਈਮ ਵੀ ਕੱਢਦੇ ਨੇ, ਉਹਨਾਂ ਨੂੰ ਕੋਈ ਤਨਖਾਹ ਨਹੀਂ ਮਿਲਦੀ, ਉਹ ਆਪਣਾ ਟਾਈਮ ਕੱਢਦੇ ਨੇ, ਦਫ਼ਤਰਾਂ 'ਚ ਵੀ ਧੱਕੇ ਖਾਂਦੇ ਨੇ,
ਹੂੰ ਹੂੰ ਹੂੰ
ਤੇ ਉਹਨਾਂ ਲੋਕੀ ਆਪਾਂ ਐਵੇਂ ਬਿਨਾਂ ਗੱਲ ਤੋਂ, ਆਪਾਂ ਬਿਨਾਂ ਸਬੂਤਾਂ ਤੋਂ ਲੋਕੀ ਸ਼ਿਕਾਇਤਾਂ ਕਰ ਦਿੰਦੇ ਆ।
ਹੂੰ ਹੂੰ
ਚਲੋ ਮੰਨਦਾ ਕਿਤੇ ਉੱਨੀ ਇੱਕੀ ਹੋ ਸਕਦੀ ਹੈ, ਮੈਂ ਸਾਰਿਆਂ ਨੂੰ ਗਲਤ ਨਹੀਂ ਕਹਿੰਦਾ, ਮੈਂ ਸਾਰਿਆਂ ਨੂੰ ਸਹੀ ਨਹੀਂ ਕਹਿੰਦਾ, ਹੋ ਸਕਦਾ ਕਿਤੇ ਉੱਨੀ ਇੱਕੀ ਹੋਈ ਹੋਵੇ, ਬਟ ਜ਼ਿਆਦਾਤਰ ਚਾਂਸਸ ਗ੍ਰਾਂਟ ਖਾਣ ਦੇ ਨਹੀਂ ਹੈਗੇ ਜੇ ਤੁਸੀਂ ਸਹੀ ਤਰੀਕੇ ਨਾਲ ਆਪਣੇ ਕੰਮ ਕਰਦੇ ਹੋ।
ਹੂੰ ਹੂੰ ਠੀਕ ਹੈ। ਹੂੰ ਨਹੀਂ ਹੈਗੇ ਹੂੰ, ਜੇ ਤਾਂ ਇੱਕ ਸਟਰਕਚਰ ਗੱਲ ਕੀਤੀ ਜਾਵੇ, ਸਟਰਕਚਰ ਜਿਹੜਾ ਬਣਦਾ ਹੁੰਦਾ, ਤੁਹਾਡੇ ਸਟਰਕਚਰ ਦੇ ਵਿੱਚ ਕਿਹੜੇ ਕਿਹੜੇ ਅੱਗੇੋਂ ਉੱਤੇ ਉੱਤੇ ਮਤਲਬ ਅਧਿਕਾਰੀ ਆ ਜਾਂਦੇ ਆ?
ਜੀ। ਜਿਹੜੀਆਂ ਅਸਲ 'ਚ ਮਾਮਲਾ ਪੇਮੈਂਟਾਂ ਹੀ ਹੁੰਦੀਆਂ ਨੇ ਜੀ।
ਜੀ।
ਹੁਣ ਪੇਮੈਂਟਾਂ ਤਾਂ ਅੱਜ ਕੱਲ੍ਹ ਸਾਰੀਆਂ ਔਨਲਾਈਨ ਨੇ, ਡੋਂਗਲ ਦੇ ਥਰੂ ਪੇਮੈਂਟ ਹੁੰਦੀ ਹੈ ਜੀ।
ਹੂੰ ਠੀਕ ਹੈ।
ਉਹ ਜਦ ਤੱਕ ਅਸੀਂ ਬਿੱਲ ਨਹੀਂ ਚੜਾਉਂਦੇ ਉਹਨਾਂ ਦੇ, ਜਦ ਤੱਕ ਅਸੀਂ ਉਹਨਾਂ ਦਾ ਸਾਰਾ ਕੁਝ ਸਿਸਟਮ ਦੇ ਪਾਈ ਆਪਣਾ ਸਿਸਟਮ ਦੇ ਵਿੱਚ ਪਾਉਂਦੇ ਨਹੀਂ ਆਪਣਾ ਗ੍ਰਾਂਟਾਂ ਨੂੰ, ਫਿਰ ਤੁਸੀਂ ਨਾ ਉਹ ਤੋਂ ਵੱਧ ਖਰਚ ਸਕਦੇ ਹੋ, ਨਾ ਤੁਸੀਂ ਘੱਟ ਖਰਚੇ ਹੋ।
ਹੂੰ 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 ਜੀ
ਅਸੀਂ ਘੱਟ ਬਿੱਲ ਪਾਵਾਂ, ਕਿੱਥੇ ਸ਼ੋਅ ਕਰਾਂਗੇ ਉਹਨਾਂ ਨੂੰ?
ਹੂੰ
ਇਹ ਲੋਕਾਂ ਦਾ ਬਹੁਤ ਵੱਡਾ ਵਹਿਮ ਆ।
ਵਹਿਮ ਆ।
ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ।
ਹੂੰ
ਖਾਣਾ ਬਹੁਤ ਔਖਾ ਜੀ, ਅੱਜ ਕੱਲ੍ਹ ਸਰਕਾਰ ਦੇ ਘਰੋਂ ਪੈਸਾ ਖਾਣਾ ਬਹੁਤ ਔਖਾ ਹੈ।
ਤੁਹਾਡੇ ਵਿਭਾਗ ਦੀ ਗੱਲ ਕਰਦੇ ਹਾਂ ਜੀ, ਹਨਾ?
ਜੀ।
ਤੁਸੀਂ ਜਿਵੇਂ ਹੁਣ ਪੰਚਾਇਤ ਸੈਕਟਰੀ ਹੋ, ਇਹ ਉੱਪਰ ਕਿੰਨੇ ਕੁ ਮਤਲਬ ਹਾਇਰ ਅਧਿਕਾਰੀ ਆ ਜਾਂਦੇ ਆ?
ਜੀ। ਹਾਂ, ਜਿੱਦਾਂ ਸਾਡੇ ਬਲਾਕ 'ਚ ਬੀਡੀਪੀਓ ਸਾਹਿਬ ਨੇ, ਡਿਸਟ੍ਰਿਕਟ ਦੇ ਵਿੱਚ ਡਿਸਟ੍ਰਿਕਟ ਡਿਵੈਲਪਮੈਂਟ ਅਫਸਰ ਡੀਡੀਪੀਓ ਸਾਹਿਬ ਜਿਹਨਾਂ ਨੂੰ ਕਹਿੰਦੇ, ਉਸ ਤੋਂ ਬਾਅਦ ਏਡੀਸੀ ਡਿਵੈਲਪਮੈਂਟ ਹੈ ਜੀ, ਉਸ ਤੋਂ ਬਾਅਦ ਡਿਵੀਜ਼ਨਲ ਡਿਪਟੀ ਡਾਇਰੈਕਟਰ ਹੈ ਜੀ, ਉਸ ਤੋਂ ਬਾਅਦ ਡਾਇਰੈਕਟਰ ਸਾਹਿਬ ਹੈ ਜੀ।
ਹੂੰ ਜੀ। ਹੂੰ ਹੂੰ ਠੀਕ ਆ। ਓਕੇ, ਇਸ ਤਰ੍ਹਾਂ ਮਤਲਬ ਡਿਵਾਈਡੇਸ਼ਨ ਹੁੰਦਾ ਸਰ।
ਡ- ਹਾਂਜੀ, ਇਸ ਤਰ੍ਹਾਂ ਸਟੈਪ ਬਾਈ ਸਟੈਪ ਜਿਸ ਤਰ੍ਹਾਂ ਦੇ ਕੰਮ।
ਹੂੰ
ਫਿਰ ਜੇਈ ਸਾਹਿਬਾਨ ਨੇ ਜਿਨ੍ਹਾਂ ਨੇ ਤਕਨੀਕੀ ਕੰਮ ਸਾਡਾ ਦੇਖਣਾ, ਜਿਨ੍ਹਾਂ ਦੇ ਥਰੂ ਕੰਮ ਅਸੀਂ ਕਰ ਹੀ ਨਹੀਂ ਸਕਦੇ ਜਿਨ੍ਹਾਂ ਤੋਂ ਬਗੈਰ।
ਹੂੰ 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 ਹੂੰ
ਜੇਈ ਸਾਹਿਬ ਸਾਨੂੰ ਪਹਿਲਾਂ ਦੇਣਗੇ ਐਸਟੀਮੇਟ ਬਣਾ ਕੇ, ਫਿਰ ਅਸੀਂ ਕੰਮ ਸ਼ੁਰੂ ਕਰਦੇ ਹਾਂ।
ਹੂੰ ਜਿਹੜੇ ਪੰਚਾਇਤ ਦੇ ਸੈਕਟਰੀ ਹੁੰਦੇ, ਜਿਵੇਂ ਤੁਸੀਂ ਹੋ ਰਜਿੰਦਰ ਸਿੰਘ ਚੀਮਾ ਜੀ, ਸੈਕਟਰੀ ਪੰਚਾਇਤ ਦੇ ਆ, ਤੁਹਾਨੂੰ ਵੀ ਕੋਈ ਪਿੰਡ ਮਿਲਿਆ ਹੋਣਾ?
ਜੀ। ਜੀ। ਹਾਂਜੀ ਹਾਂਜੀ।
ਕਿਹੜਾ ਪਿੰਡ ਮਿਲਿਆ?
ਅਹ ਮੇਰੇ ਕੋਲ ਇੱਕ ਗੁੱਜਰਵਾਲ ਬੇਟ ਪਿੰਡ ਹੈ ਜੀ।
ਸਰਪੰਚ ਸਾਹਿਬ ਦਾ ਕੀ ਨਾਮ ਆ?
ਐਨ ਇਸ ਟਾਈਮ ਤਾਂ ਸਰਪੰਚ ਨਹੀਂ ਹੈਗੇ ਜੀ, ਐਤਕੀ ਭੰਗ ਨੇ ਪੰਚਾਇਤਾਂ ਹੁਣ ਤਾਂ।
ਉਹ ਸੌਰੀ, ਮਤਲਬ ਹਾਂ ਪਾਵਰਾਂ, ਹਾਂ ਪਾ
ਸਾਬਕਾ ਸਰਪੰਚ ਸੀ ਗੁਲਜ਼ਾਰ ਸਿੰਘ।
ਗੁਲਜ਼ਾਰ ਸਿੰਘ ਜੀ।
ਹਾਂਜੀ।
ਇਹਨਾਂ ਨੂੰ ਜਦੋਂ ਤੁਹਾਡੇ ਨਾਲ ਕਈ ਵਾਰ ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ ਹੋਣਗੀਆਂ, ਕੀ ਗੱਲਾਂ ਬਾਤਾਂ ਚੱਲਦੀਆਂ ਹੁੰਦੀਆਂ?
ਹਾਂਜੀ ਹਾਂਜੀ। ਅਹ ਉਹ ਵੀ ਪਹਿਲਾਂ ਜਦੋਂ ਮੈਨੂੰ ਪਹਿਲੀ ਵਾਰ ਮਿਲੇ ਸੀ, ਉਹ ਵੀ ਬੜਾ ਹੈਰਾਨ ਹੋਏ ਵੀ ਤੁਸੀਂ ਆਪਣਾ ਜਿਹੜਾ ਕੰਮ ਆ ਉਹ ਕਿਵੇਂ ਕਰੋਗੇ।
ਹਾਂ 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 ਹੂੰ
ਫਿਰ ਮੈਂ ਉਹਨਾਂ ਨੂੰ ਦੱਸਿਆ ਵੀ ਚਲੋ ਹੁਣ ਤਾਂ ਪੰਚਾਇਤਾਂ ਭੰਗ ਨੇ ਤੁਹਾਡੀਆਂ, ਵੀ ਪ੍ਰਬੰਧਕ ਲੱਗੇ ਹੋਏ ਨੇ, ਅਸੀਂ ਪ੍ਰਬੰਧਕ ਥਰੂ ਜਿਹੜਾ ਕੰਮ ਕਰਦੇ ਪਏ ਹਾਂ।
ਹੂੰ ਹੂੰ ਹੂੰ
ਤੇ ਫਿਰ ਪ੍ਰਬੰਧਕ ਸਾਹਿਬ ਜੇਈ ਸਾਹਿਬ ਨੂੰ ਕੋਈ ਪਹਿਲੀ ਵਾਰ ਮਿਲਿਆ, ਕਿਉਂਕਿ ਜਦੋਂ ਅਹ, ਬੰਦਾ ਕੋਈ ਵੀ ਆਪਾਂ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਆਪਾਂ ਡ- ਅਸੀਂ ਡਿਪੈਂਡ ਆ ਮੈਂ ਕਿਸੇ ਤੇ।
ਜੀ।
ਤੇ ਹੁਣ ਜੇ ਪੇਮੈਂਟ ਦਾ ਮਾਮਲਾ, ਮੈਂ ਕਿਸੇ ਸੱਚ ਹਰ ਇੱਕ ਬੰਦੇ ਤੇ ਵਿਸ਼ਵਾਸ ਵੀ ਨਹੀਂ ਕਰ ਸਕਦਾ।
ਜੀ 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 ਜੀ।
ਕੋਈ ਜਦ ਤੱਕ ਮੈਨੂੰ ਆਪਣੀ ਤਸੱਲੀ ਨਹੀਂ ਹੁੰਦੀ, ਉਦੋਂ ਤੱਕ ਮੈਂ ਕੋਈ ਪੇਮੈਂਟ ਨਹੀਂ ਕਰਦਾ ਜੀ।
ਹੂੰ ਹੂੰ ਜਿਹੜੇ ਸਰਪੰਚ ਸਾਹਿਬ ਹੁੰਦੇ ਆ, ਹੁਣ ਤੁਹਾਡੇ ਨਾਲ ਮੁਸ਼ਕਿਲਾਂ ਤਾਂ ਗੱਲ ਕਰਦੇ ਹੀ ਹੁੰਦੇ ਆ ਵੀ ਯਾਰ ਤੂੰ ਤੁਹਾਡੇ ਤੋਂ ਹੀ ਅੱਗੇ ਸਾਰੀ ਕਾਰਵਾਈ ਹੋਣੀ ਆ, ਹਨਾ?
ਜੀ। ਬਿਲਕੁਲ ਸਾਰੇ ਕਰਦੇ ਜੀ।
ਠੀਕ ਆ।
ਹਾਂਜੀ।
ਤੇ ਕਈ ਵਾਰ ਸਰਪੰਚਾਂ ਦੀ ਕਹਿੰਦੇ ਵੀ ਬਣਦੀ ਵੀ ਬਹੁਤ ਹੁੰਦੀ, ਸਿੱਧੇ ਉੱਪਰ ਹਾਈ ਕਮਾਂਡ ਤੱਕ ਵੀ ਪਹੁੰਚੇ ਹੁੰਦੇ ਆ, ਇਹ ਵੀ ਮੰਨਿਆ ਜਾਂਦਾ।
ਬਿਲਕੁਲ। ਹਾਂਜੀ ਹਾਂਜੀ।
ਉਹ ਕਹਿੰਦੇ ਸਰਪੰਚ ਨੂੰ ਵੀ ਬਹੁਤ ਵੱਡਾ ਅੱਜ ਕੱਲ੍ਹ ਤਾਂ ਉਹ ਇੱਕ ਉਹ ਦਿੱਤਾ ਹੋਇਆ ਉਹਦਾ ਵੀ ਵ- ਜੱਜ ਜੱਜ ਦਾ ਹੈਂ, ਰੁਤਬਾ ਇਹ ਹੈ, ਹੈ ਇਹ।
ਹਾਂਜੀ। ਬਿਲਕੁਲ ਜੀ।
ਅੱਛਾ ਜੀ, ਹਾਂਜੀ ਹਾਂਜੀ।
ਇਹ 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 ਚੀਜ਼ ਹੈ ਜੀ।
ਹੂੰ
ਸਰਪੰਚ ਇੱਕ ਜੱਜ ਵੀ ਹੈ ਜੀ ਤੇ ਸਾਡੇ ਪਿੰਡ ਦੇ ਮੋਹਤਬਾਰ ਵੀ ਨੇ।
ਹੂੰ ਹੂੰ
ਜੇ ਸਹੀ ਤਰੀਕੇ ਨਾਲ ਜਿਹੜੀ ਪੰਚਾਇਤ ਆਪਣਾ, ਜੇ ਕਿਸੇ ਮੰਨ ਲਓ ਸਪੋਜ਼ ਕਰੋ ਕਿਸੇ ਚੀਜ਼ ਦਾ ਫੈਸਲਾ ਆਇਆ, ਜੇ ਮੰਨ ਲਓ ਪੰਚਾਇਤ ਨੇ ਲਿਖ ਕੇ ਦਿੱਤਾ ਵੀ ਇਸ ਬੰਦੇ ਨੂੰ ਇੰਨੀ ਰੁਪਈਏ ਇਸ ਸਜ਼ਾ ਦਿੱਤੀ ਆ, ਜੇ ਉਹ ਪੰਚਾਇਤ ਨੇ ਸਜ਼ਾ ਸਹੀ ਤਰੀਕੇ ਨਾਲ ਕੀਤੀ ਹੋਈ ਹੋਊਗੀ ਤੇ ਉਹਨੂੰ ਹਾਈ ਕੋਰਟ ਰੱਦ ਨਹੀਂ ਕਰ ਸਕਦਾ।
ਹੂੰ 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 ਅੱਛਾ।
ਹਾਂਜੀ, ਇੰਨੀ ਪਾਵਰ ਜਾਣੀ ਕਿ ਪੰਚਾਇਤ ਕੋਲੇ ਹੁੰਦੀ ਆ।
Okay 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 okay.
ਉਹਨੂੰ ਹਾਈ ਕੋਰਟ ਵੀ ਇਹ ਕਹੂਗਾ ਵੀ ਥੱਲੇ ਮਾਰ ਕਰੂੰਗੇ ਉਹ ਜੱਜ ਸਾਹਿਬਾਨ ਵੀ ਵੀ ਆਪਣੀ ਪੰਚਾਇਤ ਜਾ ਕੇ ਰਾਜੀਨਾਮਾ ਕਰਾਓ, ਫਿਰ ਸਾਡੇ ਕੋਲ ਆਇਆ,
ਹੂੰ ਹੂੰ ਰਾਜੀ। ਅੱਛਾ, ਠੀਕ ਆ।
ਆ ਕੇ ਫਿਰ ਪੰਚਾਇਤ 'ਚ ਫੈਸਲਾ ਹੋਣਾ
ਅੱਛਾ, ਪੰਚਾਇਤ ਦੇ ਵਿੱਚ ਸਰਪੰਚ ਜਾਂ ਪੰਚਾਇਤੀ ਮੈਂਬਰਾਂ ਨੂੰ ਇਹ ਰੌਲਾ ਵੀ ਰਹਿੰਦਾ ਵਾ ਕਿ ਪਿੰਡ ਦੇ ਵਿੱਚ ਜੇ ਪੰਜ ਹਜ਼ਾਰ ਬੰਦਾ ਤੇ ਦੋ ਸੌ ਬੰਦਿਆਂ ਦੇ ਰੌਲੇ ਚੱਲਦੇ ਪਏ, ਉਹ ਆਏ ਰਹਿੰਦੇ ਆ?
ਜੀ। ਬਿਲਕੁਲ, ਜ਼ਿਆਦਾਤਰ ਤਾਂ ਰੌਲੇ ਹੁੰਦੇ ਹੀ ਆ ਜੀ ਪਿੰਡਾਂ 'ਚ ਵੀ ਸਾਡੀ ਗਲੀ ਨਹੀਂ ਬਣੀ ਜੀ, ਸਾਡੀ ਨਾਲੀਆਂ ਨਹੀਂ ਬਣੀਆਂ, ਸਾਡੇ ਸੀਵਰੇਜ ਨਹੀਂ ਪਾਇਆ।
ਆਏ ਰਹਿੰਦੇ ਆ। ਹਾਂ, ਜਾਂ ਲੜਾਈ ਪੜਾਈ ਵੀ ਹੁੰਦੀ ਆ, ਵਿਆਹ ਦੇ ਵੀ ਰੌਲੇ ਹੁੰਦੇ ਆ।
ਹੋ ਜਾਂਦੇ, ਹੋ ਸਰਪੰਚਾਂ ਕੋਲ ਹੋ ਜਾਂਦੇ, ਸਾਰੇ ਹੁੰਦੇ ਆ ਜੀ।
ਇਹ ਹੂੰ ਹੂੰ
ਪਰ ਸੂਝਵਾਨ ਸਰਪੰਚ ਉਹੀ ਆ ਜੀ ਜਿਹੜਾ ਅੱਗੇ ਪਹਿਲਾਂ ਜ਼ਮਾਨੇ 'ਚ ਸਾਡੀ ਜਦੋਂ ਸੁਣਦੇ ਹੁੰਦੇ ਸੀਗੇ ਜੀ, ਥਾਣਿਆਂ 'ਚ ਲੋਕੀ ਬਹੁਤ ਘੱਟ ਜਾਂਦੇ ਸੀ, ਉਦੋਂ ਪੰਚਾਇਤਾਂ ਹੀ ਫੈਸਲੇ ਕਰ ਦਿੰਦੀਆਂ ਸੀ।
ਹੂੰ ਠੀਕ ਆ। ਹੂੰ ਹੂੰ ਹੂੰ
ਹੁਣ ਲੋਕੀ ਪੰਚਾਇਤ ਨੂੰ ਕੋਈ ਐਵੇਂ ਜ਼ਿਆਦਾ ਨਹੀਂ ਅਹਿਮੀਅਤ ਦਿੰਦੇ।
ਹੂੰ
ਪਰ ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ ਕਿ ਆਪਣੇ ਜਿਹੜੇ ਫੈਸਲੇ ਆ ਉਹ ਆਪਣੇ ਪੱਧਰ 'ਤੇ, ਪੰਚਾਇਤ ਪੱਧਰ 'ਤੇ ਹੱਲ ਕਰ ਲਓ ਤਾਂ ਜ਼ਿਆਦਾ ਵਧੀਆ ਜੀ, ਆਪਾਂ ਨਾ ਖੱਜਲ ਖਰਾਬ ਹੋਈਏ ਤੇ ਨਾ ਆਪਣਾ ਕਿਸੇ ਦਾ ਟਾਈਮ ਵੇਸਟ ਕਰੀਏ।
ਹੂੰ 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 ਜਿਹੜੇ ਪੰਚਾਇਤ ਪੱਧਰ ਤੇ ਫੈਸਲੇ ਹੁੰਦੇ ਆ, ਕੁਝ ਬਾਹਲੇ ਹੀ ਲੋਕ ਘਰਾਂ ਦੇ ਵਿੱਚ ਅਨਪੜ੍ਹ ਜਾਂ ਲਾ ਲਵੋ ਜਾਂ ਉਹਨਾਂ ਸੂਝ ਨਹੀਂ ਹੁੰਦੀ, ਅਸਲ 'ਚ ਅਪਰੋਚ ਕਰਨ ਦਾ ਢੰਗ ਕੀ ਹੈ?
ਜੀ ਜੀ। ਦੇਖੋ, ਮੈਂ ਤਾਂ ਕਹਿੰਦਾ ਵੀ ਜਿਹੜੀ ਤੁਹਾਡੀ ਪੰਚਾਇਤ ਹੈ ਨਾ ਜੀ, ਉਹ ਇੱਕ ਮਿੰਨੀ ਹਾਈ ਕੋਰਟ ਆ, ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਸ਼ੁਰੂ 'ਚ, ਕਿਉਂਕਿ ਜਦੋਂ ਅਸੀਂ ਪੰਚਾਇਤ 'ਚ ਫੈਸਲਾ ਕਰਦੇ ਹਾਂ ਉਹ ਸਾਰੇ ਪਾਸੇ ਵੈਲਿਡ ਹੁੰਦਾ।
ਹੂੰ ਜੀ। ਹੂੰ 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 ਠੀਕ ਹੈ।
ਕਿਉਂਕਿ ਕਿਉਂ ਨਾ ਅਸੀਂ ਹਾਈ ਕੋਰਟਾਂ ਦੇ ਵਿੱਚ ਜਾਂ ਹੋਰ ਕੋਰਟਾਂ ਦੇ ਵਿੱਚ ਆਪਾਂ ਧੱਕੇ ਖਾਣ ਨਾਲੋਂ ਆਪਾਂ ਆਪਣੇ ਪੰਚਾਇਤ 'ਚ ਬੈਠ ਕੇ ਸਾਰੇ ਆਪਸ 'ਚ ਕੋਈ ਜਿਹੜੇ ਸਾਡੇ ਗਿਲੇ ਸ਼ਿਕਵੇ ਵੀ ਨੇ ਉਹ ਆਪਾਂ ਦੂਰ ਕਰ ਲਈਏ, ਤਾਂ ਉਸ ਤੋਂ ਬਿਹਤਰ ਹੈ ਕਿ ਆਪਾਂ ਆਪਣਾ ਟਾਈਮ ਵੀ ਬਚਾ ਸਕਦੇ ਹਾਂ, ਆਪਣਾ ਪੈਸਾ ਵੀ ਬਚਾ ਸਕਦੇ ਹਾਂ ਤੇ ਆਪਣੀ ਭਾਈਚਾਰਕਤਾ ਸਾਂਝ ਵੀ ਬਣਾਈ ਰੱਖ ਸਕਦੇ ਹਾਂ।
ਹੂੰ ਹੂੰ ਆਮ ਲੋਕ ਜੀ। ਹਾਂ ਹਾਂ। ਆਮ ਲੋਕ ਜਿਹੜੇ ਅਪਰੋਚ ਕਰਨਾ ਚਾਹੁੰਦੇ ਆ ਆਪਣੇ ਪ੍ਰੋਬਲਮ ਨੂੰ ਲੈ ਕੇ, ਉਹ ਡਾਇਰੈਕਟ ਵੇ ਬਸ ਇਹੀ ਹੈ ਕਿ ਘਰੇ ਚਲੇ ਜਾਣ ਤੇ ਭਾਈ ਆਪਣੇ ਰੌਲਾ ਦੱਸਦਾ, ਕਿ ਕੋਈ ਹੋਰ ਵੇ ਹੁੰਦਾ?
ਜੀ ਬਿਲਕੁਲ, ਸਰਪੰਚ ਸਾਹਿਬ, ਮੈਂ ਨਹੀਂ ਮੈਂ ਤਾਂ ਇਹੀ ਗੱਲ ਕਹੂੰਗਾ ਜੀ, ਜ਼ਿਆਦਾ ਧੱਕੇ ਖਾਣ ਨਾਲੋਂ ਪੰਚਾਇਤ 'ਚ ਹੀ ਫੈਸਲਾ ਕਰ ਲੈਣ ਤਾਂ ਜ਼ਿਆਦਾ ਬਿਹਤਰ ਹੈ ਜੀ।
ਹੂੰ ਹੂੰ ਪੰਚਾਇਤ ਸਾਹਿਬ ਜਾਂ ਪੰਚਾਇਤ ਮੈਂਬਰਾਂ ਕੋਲੇ ਕੋਈ ਐਪਲੀਕੇਸ਼ਨ ਲੈ ਕੇ ਜਾਣਾ ਪੈਂਦਾ ਕਿ ਡਾਇਰੈਕਟ ਬਸ ਗੱਲ ਕਰ ਲਓ ਬਸ?
ਨਹੀਂ, ਆਪਣੀ ਤੁਸੀਂ ਐਪਲੀਕੇਸ਼ਨ ਦਿਓ ਸਰਪੰਚ ਸਾਹਿਬਾਨ ਦੇ ਨਾਮ 'ਤੇ ਵੀ ਵੀ ਸਾਡੀ ਆਹ ਪ੍ਰੋਬਲਮ ਆ, ਵੀ ਇਹਨੂੰ ਜਿਹੜਾ ਹੱਲ ਕੀਤਾ ਜਾਵੇ, ਕਿਉਂਕਿ ਲਿਖਤੀ ਤੌਰ 'ਤੇ ਜਦੋਂ ਦਵੋਗੇ ਫਿਰ ਤੁਹਾਡੇ ਕੋਲ ਵੀ ਸਬੂਤ ਹੋਊਗਾ ਵੀ ਅਸੀਂ ਸਰਪੰਚ ਕੋਲ ਅਪਰੋਚ, ਜੇ ਮੰਨ ਲਓ ਫਿਰ ਵੀ ਸਰਪੰਚ ਸਾਹਿਬਾਨ ਨਹੀਂ ਸੁਣਦੇ ਫਿਰ ਤੁਸੀਂ ਉੱਪਰ ਅਪਰੋਚ ਕਰ ਸਕਦੇ ਹੋ।
ਹੂੰ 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 ਜੀ। ਹੂੰ ਫਿਰ ਉੱਪਰ ਅਪਰੋਚ ਕਰ ਸਕਦੇ।
ਬਿਲਕੁਲ, ਫਿਰ ਤੁਸੀਂ ਉੱਪਰ, ਜੇ ਤੁਹਾਡੀ ਪੰਚਾਇਤ ਨਹੀਂ ਸੁਣਦੀ ਤੁਸੀਂ ਉੱਪਰ ਅਪਰੋਚ ਕਰ ਲਓ।
ਹੁਣ ਹੁਣ ਦੇਖੋ, ਪੜ੍ਹੇ ਲਿਖੇ ਬੱਚੇ ਜਿਹੜੇ ਅੱਜ ਕੱਲ੍ਹ ਨੌਕਰੀਆਂ ਦੇ ਰੌਲੇ ਕਰਕੇ ਧੱਕੇ ਖਾਂਦੇ ਪਏ ਆ, ਮਾਯੂਸ ਆ ਕਿਉਂਕਿ ਉਹਨਾਂ ਨੂੰ ਸਾਰਾ ਕੁਝ ਹੋਣ ਦੇ ਬਾਵਜੂਦ ਨੌਕਰੀਆਂ ਨਹੀਂ ਮਿਲਦੀਆਂ ਪਈਆਂ।
ਜੀ ਹਾਂਜੀ ਜੀ ਜੀ
ਇੱਕ ਪਾਸੇ ਤੁਹਾਡੇ ਨਾਲ ਇੰਟਰਵਿਊ ਕਰਦੇ ਪਏ ਆ, ਤੁਹਾਡੀਆਂ ਲੱਗੀਆਂ ਐਨਕਾਂ ਦੱਸਦੀਆਂ ਪਈਆਂ ਕਿ ਅੱਖਾਂ ਦੀ ਰੋਸ਼ਨੀ ਦੇ ਵਿੱਚ ਪ੍ਰੋਬਲਮ ਆ ਜਾਂ ਰੋਸ਼ਨੀ ਹੈ ਨਹੀਂ।
ਜੀ।
ਤੁਸੀਂ ਇਸ ਮੁਕਾਮ ਤੇ ਪਹੁੰਚ ਕੇ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਦਿੰਦੇ ਪਏ ਹੋ, ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਜ਼ਿੰਦਗੀ ਤੋਂ ਮਾਯੂਸ ਆ?
ਜੀ। ਮੈਂ ਤਾਂ ਇਹੀ ਅਪੀਲ ਕਰੂੰਗਾ ਜੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਜਿਹੜਾ ਮਾਯੂਸੀ ਸ਼ਬਦ ਹੈ ਨਾ ਜੀ, ਇਹ ਸਾਨੂੰ ਜ਼ਿੰਦਗੀ 'ਚ ਨਹੀਂ ਲਿਆਉਣਾ ਚਾਹੀਦਾ।
ਹੂੰ
ਹੋਲੋ ਹੋ ਜਾਂਦਾ, ਕੁਛ ਸਾਡੀਆਂ ਨੀਤੀਆਂ ਵੀ ਇਹੋ ਜਿਹੀਆਂ ਸਰਕਾਰਾਂ ਦੀਆਂ ਕਿ ਜ਼ਿਆਦਾਤਰ ਅੱਜ ਕੱਲ੍ਹ ਕੰਪੀਟੀਸ਼ਨ ਜ਼ਿਆਦਾ ਹੋ ਗਏ, ਜ਼ਿਆਦਾਤਰ ਲੋਕ ਕਹਿੰਦੇ ਸਾਨੂੰ ਪੈਸੇ ਲੈ ਕੇ ਰੱਖ ਲਿਆ ਜਾਂ ਫਲਾਨੇ ਬੰਦੇ ਰੱਖ ਲਿਆ।
ਹੂੰ ਜੀ ਹੂੰ ਜੀ
ਹੁਣ ਇਸ ਤਰ੍ਹਾਂ ਦਾ ਕੋਈ ਵੈਸੇ ਹੈ ਨਹੀਂ। ਹੁਣ ਤਾਂ ਤੁਸੀਂ ਪੜ੍ਹੋ, ਪੇਪਰ ਦਿਓ,
ਹੂੰ ਹੂੰ
ਆਪਣੀ ਨੌਕਰੀ ਲੈ ਲਓ।
ਹੂੰ
ਹੁਣ ਪਹਿਲਾਂ ਵਾਲੇ ਕੰਮ ਹੈ ਨਹੀਂ ਗੇ।
ਜਿਹੜੇ ਬੱਚੇ ਜਾਂ ਜਿਹੜੇ ਜ਼ਿੰਮੇਵਾਰ ਘਰ ਦੇ ਹਨਾ ਮੈਂਬਰ ਹੈਗੇ ਆ, ਕਈ ਵਾਰ ਪੈਸੇ ਘੱਟ ਜਾਂਦੇ ਆ, ਵੱਧ ਜਾਂਦੇ ਆ, ਟੈਨਸ਼ਨਾਂ ਲੈ ਲੈਂਦੇ ਆ, ਠੀਕ ਆ।
ਜੀ। ਜੀ।
ਤੁਸੀਂ ਆਪਣੀ ਇੰਨੀ ਉਮਰ ਹੰਢਾਈ ਹੋਈ ਆ, ਸਪੋਰਟਸ ਦੇ ਵਿੱਚ ਗੋਲਡ ਮੈਡਲਿਸਟ ਹੋ, ਉਸ ਤੋਂ ਬਾਅਦ ਪੰਚਾਇਤੀ ਵਿਭਾਗ ਦੇ ਵਿੱਚ ਸੈਕਟਰੀ ਹੋ, ਠੀਕ ਆ।
ਹਾਂਜੀ ਜੀ।
ਇਹ ਜ਼ਿੰਦਗੀ ਦੇ ਵਿੱਚ ਪੈਸੇ ਆਉਂਦੇ ਜਾਂਦੇ ਰਹਿੰਦੇ ਆ, ਸਥਿਰਤਾ ਕਿਵੇਂ ਲਿਆ ਸਕਦੇ ਆ?
ਜੀ। ਪੈਸੇ ਤਾਂ ਦੇਖੋ ਜੀ, ਬੰਦੇ ਨੂੰ ਜੇ ਜ਼ਿਆਦਾ ਪੈਸਾ ਵੀ ਆਉਂਦਾ, ਉਹ ਵੀ ਬੰਦੇ ਨੂੰ ਦਿਮਾਗ ਖਰਾਬ ਕਰ ਦਿੰਦਾ ਕਈ ਵਾਰੀ, ਕੋ ਆਪਣੇ ਬੈਕਗਰਾਉਂਡ ਜਿਹੜੀ ਉਹ ਭੁੱਲ ਜਾਂਦਾ ਬੰਦਾ।
ਹੂੰ ਹੂੰ ਹੂੰ
ਪਰ ਜਿਹਦੇ ਕੋਲ ਪੈਸਾ ਵੀ ਆ, ਕਈ ਬੰਦੇ ਕੋਲ ਪੈਸਾ ਇੰਨਾ ਆ, ਉਹਨਾਂ ਨੂੰ ਉਹਨਾਂ ਕੋਲ ਖਰਚਣ ਦਾ ਦਿਲ ਨਹੀਂ ਹੈ।
ਹੂੰ ਹੂੰ ਹੂੰ
ਮੈਂ ਤਾਂ ਸਾਰੇ ਲੋਕਾਂ ਨੂੰ ਇਹੀ ਕਹੂੰਗਾ ਵੀ ਜੇ ਕੋਈ ਮੰਨ ਲਓ ਕਿਸੇ ਕੋਲ ਪੈਸਾ ਹੈਗਾ ਵੀ ਆ ਆਪਣੀ ਹੈਸੀਅਤ ਤੋਂ ਵੱਧ, ਆਪਣੀਆਂ ਲੋੜਾਂ ਤੋਂ ਵੱਧ, ਤਾਂ ਹਰੇਕ ਬੰਦੇ ਨੂੰ ਜਿਹੜੀ ਆ ਆਮ ਆਮ ਜਿਹੜੇ ਲੋਕ ਪਬਲਿਕ ਜਿਹਨਾਂ ਨੂੰ ਲੋੜ ਆ ਜਾਂ ਮੰਨ ਲਓ ਡਿਸੇਬਲਡ ਆ, ਜਿੱਦਾਂ ਕੋਈ ਵੀ ਹੈ, ਉਹਨਾਂ ਦੀ ਵੀ ਹੈਲਪ ਕਰਨੀ ਜ਼ਰੂਰ ਚਾਹੀਦੀ ਆ, ਤਾਂ ਜੋ ਉਹਨਾਂ ਦੀਆਂ ਵੀ ਅਸੀਸਾਂ ਉਹ ਲੈ ਸਕਣ।
ਹੂੰ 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 ਹੂੰ। ਸੋ ਦਰਸ਼ਕਾਂ ਨੂੰ ਅਸੀਂ ਇਹ ਅੱਜ ਇਸ ਕਰਕੇ ਇੰਟਰਵਿਊ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੇ ਬਹੁਤੇ ਪਿੰਡਾਂ ਦੇ ਵਿੱਚ ਨੇ, ਕਿ ਉਹ ਸਰਪੰਚ ਦਾ ਜਿਹੜਾ ਨਾਮ ਹੁੰਦਾ, ਸ਼ਬਦ ਹੁੰਦਾ, ਉਹ ਅਸਲ ਦੇ ਵਿੱਚ ਕੀ ਮਾਇਨੇ ਕੀ ਹੈ, ਇਹ ਸਾਰਾ ਸਿਸਟਮ ਚੱਲਦਾ ਕਿਵੇਂ ਹੈ। ਜਿਹੜਾ ਇਹ ਰੌਲਾ ਹੁੰਦਾ ਕਿ ਸਰਪੰਚ ਪੈਸੇ ਖਾ ਗਿਆ, ਅਸਲ ਦੇ ਵਿੱਚ ਖਾਧੇ ਹੁੰਦੇ ਆ ਕਿ ਪੈਸੇ ਕਿ ਉਹ ਹਜੇ ਪਿੱਛੋਂ ਉਹਨੇ ਬਜਟ ਜਿਹੜਾ ਪਾਸ ਹੋਇਆ ਹੁੰਦਾ ਉਹ ਐਮਪੀ ਫੰਡ ਜਾਂ ਬਾਕੀ ਕੋਟਿਆਂ ਦੇ ਵਿੱਚੋਂ ਪਾਸ ਨਹੀਂ ਹੋਇਆ ਹੁੰਦਾ। ਜੇਕਰ ਫਿਰ ਵੀ ਤੁਹਾਡਾ ਕੋਈ ਸਵਾਲ ਰਹਿ ਗਿਆ ਹੋਵੇ, ਸਾਨੂੰ ਇਨਬਾਕਸ ਜਾਂ ਫੋਨ ਕਰਕੇ ਪੁੱਛ ਸਕਦੇ ਹੋ। ਅਸੀਂ ਉਹਨਾਂ ਜਵਾਬਾਂ ਦੇ ਹੱਲ ਲੈ ਕੇ ਵੀ ਜਲਦੀ ਤੁਹਾਨੂੰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ।